ਕਿੰਨੀਆਂ ਕਾ ਹੋਇਆ ਤਾਂ ਵਜਾਉਂਦਾ ਯਾਰ।
ਲਿਆਉਣੇ ਹੋਰ ਯਾਰ ਬਈ।
ਸਤਿ ਸ਼੍ਰੀ ਅਕਾਲ ਦੋਸਤੋ, Azadnama ਪਲੇਟਫਾਰਮ 'ਤੇ ਤੁਹਾਡਾ ਸਵਾਗਤ। ਅੱਜ ਅਸੀਂ mansa ਜ਼ਿਲ੍ਹੇ ਦੇ ਪਿੰਡ ਤਲਵੰਡੀ ਅਕਲੀਆ ਵਿਖੇ ਪਹੁੰਚੇ ਹਾਂ, ਜਿੱਥੇ ਇੱਕ ਮਜ਼ਦੂਰ ਪਰਿਵਾਰ ਨਾਲ ਬਹੁਤ ਵੱਡਾ ਭਾਣਾ ਹੋਇਆ, ਕੁਦਰਤ ਦਾ ਕਹਿਰ ਵਰਤਿਆ ਹੈਗਾ। ਸਾਡੇ ਨਾਲ ਗੋਰਾ ਸਿੰਘ ਤਲਵੰਡੀ ਅਕਲੀਆ ਤੋਂ, ਜਿਹੜਾ ਮਜ਼ਦੂਰ ਪਰਿਵਾਰ ਹੈ, ਦਿਹਾੜੀਦਾਰ ਪਰਿਵਾਰ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਰੀ ਕਹਾਣੀ ਇਹ ਆਪਣੀ ਜ਼ੁਬਾਨੀ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਕੀ ਗੱਲਬਾਤ ਹੋਈ ਆ?
ਉਹ ਜੀ ਗੱਡੀ ਆਉਂਦੀ ਸੀ ਇੱਧਰੋਂ ਆਪਣੇ ਬਣਾ ਵਾਲੀ ਬਣੀ, ਬਣਾ ਵਾਲੀ ਆ ਕੇ ਤੇ ਸਾਡਾ ਮਾਲ ਸੀ ਦੂਰ ਫਿਰਦਾ, ਦੂਰ ਛੇ ਕਰਮਾ ਪਰੇ ਸੀ ਅਸੀਂ ਗੱਡੀ ਆਪਣੀ ਸੜਕ ਤੋਂ ਛੇ ਕਰਮਾ ਪਰੇ ਸੀ ਤੇ ਗੱਡੀ ਆ ਕੇ ਵਿੱਚ ਠੋਕੀ ਉਹਨੇ।
ਮਾਲ ਦੀ ਗੱਲ ਤੁਸੀਂ ਕਰਦੇ ਹੋ ਕਿ ਭੇਡਾਂ ਬੱਕਰੀਆਂ ਜਿਹੜੀ ਮੇਨ ਸੜਕ ਹੈ mansa ਤੋਂ ਤਲਵੰਡੀ ਸਾਬੋ ਵਾਲੀ, ਉਹਦੇ ਨਾਲ ਖਤਾਨਾਂ 'ਚ ਚਰਦੀਆਂ ਫਿਰਦੀਆਂ ਸੀ।
ਹਾਂ, ਭੇਡਾਂ ਬੱਕਰੀਆਂ। ਹਾਂ। ਹਾਂ, ਪਰਾਂ ਦੂਰ ਦੀ ਦੂਰ ਝੜਦੀਆਂ ਸੀ, ਖਾਸੀ ਵੱਟ ਦੂਰ ਸੀ। ਉਹਦੇ ਵਿੱਚ ਆ ਕੇ ਗੱਡੀ ਬਾੜਤੀ ਉਹਨੇ ਮੁੰਡੇ ਨੇ, ਵੜ ਗਈ ਗੱਡੀ ਤੇ ਜੀ ਬਹੁਤ ਨੁਕਸਾਨ ਹੋਇਆ, ਬਹੁਤ ਭੇਡਾਂ ਮਾਰਤੀਆਂ, ਤਿੰਨ ਲੋਟਣੀਆਂ ਖਾ ਗਈ ਗੱਡੀ। ਚੌਥੀ ਗੱਡੀ ਤੇ ਆਪ ਦੀ ਆਪ ਹੀ ਸਿੱਧੀ ਹੋ ਕੇ ਤੇ ਆ ਇੱਕ ਨਿੰਮ ਸੀ, ਨਿੰਮ ਦੇ ਨਾਲ ਟੱਕਰ ਲਾ ਕੇ ਖੜ ਗਈ ਭੇਡਾਂ ਨੂੰ ਸਾਰੀਆਂ ਨੂੰ ਮਾਰ ਕੇ। ਤੇ ਉਹ ਜਿਹੜਾ ਮੁੰਡਾ ਸੀ ਉਹ ਨਿਕਲ ਕੇ ਬਾਰੀ ਖੋਲ ਕੇ ਉਹਦੇ ਫੁੱਲ ਜੀ ਨਹੀਂ ਲੱਗੀ, ਉਹਦੇ ਫੁੱਲ ਜੀ ਨਹੀਂ ਲੱਗੀ ਤੇ ਉਹ ਤਾਂ ਬਾਰੀ ਖੋਲ ਕੇ ਨਿਕਲਿਆ, ਸੜਕ ਤੇ ਆ ਗਿਆ ਮੇਨ ਤੇ ਆਪਣੀ ਤੇ ਨਿਕਲ ਕੇ। ਤੇ ਉਹ ਤਾਂ ਚਾਰ ਕੁ ਮੁੰਡੇ ਹੋਰ ਆ ਗਏ ਸਾਡੇ ਕੋਲ ਖੇਤਾਂ ਵਾਲੇ, ਆ ਕੇ ਯਾਰ ਗੋਰੇ ਦੀਆਂ ਭੇਡਾਂ 'ਚ ਗੱਡੀ ਵੜ ਗਈ, ਭੇਡਾਂ ਤਾਂ ਮਾਰਤੀਆਂ ਉਹਦੀਆਂ ਗਰੀਬ ਦੀਆਂ। ਤੇ ਉਹ ਮੁੰਡੇ ਐਂ ਗੱਲਾਂ ਕਰਨ ਲੱਗ ਗਏ। ਚੱਲ ਜੀ ਐਂ ਹੋਈ ਗੱਲ ਤੇ ਉਹ ਤਾਂ ਮੁੰਡਾ ਜਿਉਂ ਇੱਧਰੋਂ ਨਾ ਤਾਂ ਉੱਧਰਲੀ ਟੱਪ ਕੇ ਖੜ ਜਾ ਕਰੇ, ਨਾ ਇੱਧਰਲੀ ਜਾਂਦੀ ਖੜ ਜਾ ਕਰੇ, ਕਿਉਂ ਦੇਖਦੇ ਸੀ ਲੋਕ, ਸਾਰੀ ਮਸ਼ੀਨਰੀ ਖੜ ਜਾ ਕਰੇ ਉੱਥੇ ਆ ਕੇ।
ਜੋ ਮੁੰਡਾ ਜਿਹਦੀ ਗੱਡੀ ਸੀਗੀ, ਜਿਹਦੀ ਗੱਡੀ ਆਪਣੇ ਭੇਡਾਂ 'ਚ ਵੜੀ ਆ, ਉਹ ਭੱਜ ਗਿਆ ਕਿ ਖੜਾ ਰਿਹਾ?
ਹਾਂਜੀ। ਉਹ ਜੀ ਉਹ 10 ਕੁ ਮਿੰਟ ਦਾ ਖੜਾ ਰਿਹਾ। ਉਦੋਂ ਬਾਅਦ ਉਹ ਕਿਸੇ ਨੂੰ ਦੇ ਕੇ ਮੋਟਰਸਾਈਕਲ ਵਾਲੇ ਨੂੰ ਹੱਥ ਤੇ ਮੋਟਰਸਾਈਕਲ ਤੇ mansa ਵਗ ਗਿਆ। mansa ਜੀ ਬੰਦਾ ਸੀ ਉਹ।
ਮਤਲਬ ਬੰਦਾ ਪਤਾ ਲੱਗ ਗਿਆ ਕੌਣ ਸੀਗਾ?
ਹਾਂ।
ਪਤਾ ਜੀ।
ਜਿਹੜੇ ਮਾਲ ਤੁਹਾਡਾ ਮਰਿਆ ਹੈਗਾ, ਪਸ਼ੂ ਮਰੇ ਹੈ, ਭੇਡਾਂ ਬੱਕਰੀਆਂ ਟੋਟਲ ਕਿੰਨੀਆਂ ਸੀ ਤੇ ਮਰੀਆਂ ਕਿੰਨੀਆਂ?
ਮਰੀਆਂ ਤਾਂ ਉੱਥੇ 18 ਮਰੀਆਂ ਜੀ।
ਠੀਕ ਆ, ਟੋਟਲ ਕਿੰਨੀਆਂ ਸੀਗੀਆਂ?
ਟੋਟਲ ਤਾਂ ਜੀ ਸਾਡੇ ਕੋਲੇ ਹੋਣਗੇ 50 ਪਸ਼ੂ। 50 ਦੇ ਵਿੱਚੋਂ ਸਾਡੇ ਕੋਲੇ 10 ਕੁ ਪਸ਼ੂ ਫੱਟੜ ਹੋ ਕੇ ਆਏ। ਦੋ ਟਰਾਲੀਆਂ 'ਚ ਮਾਲ ਲਿਆਂਦਾ ਉੱਥੋਂ ਜੀ ਅਸੀਂ ਧਰ ਕੇ ਘਰੇ ਆਪਦੀ। ਕੁਛ ਮਰੀਆਂ ਲਿਆਂਦੀਆਂ ਤੇ ਕੁਛ ਜਿਉਂਦੀਆਂ ਲਿਆਂਦੀਆਂ ਜਿਹੜੀਆਂ ਫੱਟੜ ਹੋਈਆਂ।
ਜਿਹੜੀਆਂ ਫੱਟੜ ਹੋਇਆ ਪਸ਼ੂ ਘਰੇ ਆਏ ਐ, ਉਹਨਾਂ ਚ ਕਿੰਨੇ ਕੁ ਮਰ ਗਏ ਆ ਕੇ?
ਉਹਨਾਂ ਤੋਂ 3 ਪਸ਼ੂ ਮਰੇ ਆ ਜੀ, ਦੂਜੀਆਂ ਖੜੀਆਂ।
ਜਿਹੜਾ ਪਸ਼ੂ ਤੁਹਾਡੇ ਮਰੇ ਐ, ਉਹਦਾ ਪੋਸਟਮਾਰਟਮ ਕਰਵਾਇਆ?
ਹਾਂ, ਕਰਵਾਇਆ ਜੀ। ਉੱਥੇ ਲੈ ਗਏ ਸੀ ਅਸੀਂ ਮਰੇ ਹਸਪਤਾਲ 'ਚ ਆਪਣੇ mansa ਵੱਡੇ ਹਸਪਤਾਲ ਗੁਪਤੇ ਦੇ ਡਾਕਟਰ ਨੇ, ਉਹਨੇ ਡਾਕਟਰੀ ਕਰਕੇ ਤੇ ਸਾਨੂੰ ਵਾਪਸੀ ਮੋੜਤੀਆਂ। ਫਿਰ ਸਾਨੂੰ ਕਹਿੰਦੇ ਵੀ ਇਹਨਾਂ ਨੂੰ JBC ਨਾਲ ਟੋਆ ਪੱਟ ਕੇ ਇਹਨਾਂ ਨੂੰ ਦੱਬ ਦਿਓ। ਤੇ ਇੱਕ ਮੁੰਡਾ ਮਾਖੇ ਤੋਂ ਆਇਆ, ਮਾਖਾ ਨਾਲੀ ਆ, ਉਹਨੇ ਆਪਰੇਸ਼ਨ ਕਰੇ। ਕਿਸੇ ਭੇਡ ਦੇ ਤਾਂ 2 ਬੱਚੇ ਸੀ, ਜਿਹੜੀ ਫੰਡਰ ਸੀ ਸਾਰੇ ਮੁਲਾਜ਼ਮ ਵੀ ਕੋਲੇ ਸੀ। ਜਿਹੜੀ ਫੰਡਰ ਸੀ ਉਹ ਫੰਡਰ ਲਿਖੀ ਗਈ, ਜਿਹੜੀਆਂ ਦੇ 2-2 ਬੱਚੇ ਸੀ ਉਹ 2-2 ਬੱਚੇ ਜਿਉਂਦੇ ਨਿਕਲੇ ਵਿੱਚੋਂ ਮਰੀਆਂ ਭੇਡਾਂ ਤੋਂ। ਹਾਂ, ਐ ਕਹਾਣੀ ਹੋਈ ਹੈ ਜੀ।
ਮਤਲਬ ਮਹਿਕਮੇ ਨੇ ਪੂਰੀ ਸਪੋਰਟ ਕੀਤੀ ਆ?
ਪੂਰੀ ਸਪੋਰਟ ਜੀ, ਪੂਰੀ ਸਪੋਰਟ।
ਤੇ ਪੁਲਿਸ ਕਾਰਵਾਈ ਕੋਈ ਸ਼ਿਕਾਇਤ ਕੀਤੀ ਹੈ ਤੁਸੀਂ?
ਹਾਂ, ਕਰੀਆ ਜੀ, ਕਰੀਆ। ਅਸੀਂ ਸਾਡੀ ਪੰਚਾਇਤ ਵੀ ਚੌਕੀ 'ਚ ਗਈ ਸੀ ਤੇ ਉਹਨਾਂ ਨੇ ਉਹਦੇ ਪਿਓ ਨੇ ਵੀ ਲਿਆਂਦੀ ਸੀ ਪੰਚਾਇਤ। ਉਹ ਸਾਨੂੰ ਕਹਿੰਦੇ ਵੀ ਪਹਿਲਾਂ ਤਾਂ ਕਹਿੰਦੇ ਤੁਹਾਨੂੰ 50,000 ਰੁਪਈਆ ਦੇ ਦੇਣੇ ਆ। ਉਹ ਸਾਡੀ ਪੰਚਾਇਤ ਕਹਿੰਦੀ 50 ਨਹੀਂ, ਨੁਕਸਾਨ ਤਾਂ ਹੋਇਆ ਕਿ 5 ਲੱਖ ਦਾ, ਤੇ 50,000 ਤੇ ਤਾਂ ਇੱਕ ਭੇਡ ਵੀ ਨਹੀਂ ਆਉਂਦੀ। ਅੱਜ ਕੀਮਤ ਆ ਭੇਡ ਦੀ ਜੀ 15,000 ਰੁਪਈਆ ਭੇਡ ਦੀ ਕੀਮਤ ਅੱਜ ਦੇ ਟਾਈਮ 'ਚ। ਤੇ ਉਹਨਾਂ ਨੇ ਜਵਾਬ ਦਿੱਤਾ। ਫਿਰ ਆਥਣੇ ਜੇ ਫੇਰ ਸੱਦ ਲਏ ਅਸੀਂ ਚੌਕੀ ਵਾਲਿਆਂ ਨੇ, ਉਹ ਸੱਦ ਲਏ ਤੇ ਕਹਿੰਦੇ ਵੀ ਆਖੇ 50,000 ਕਹਿੰਦੇ ਹੁਣ 50,000 ਤੇ ਆਹ ਖੜ੍ਹੀ ਆ ਗੱਡੀ, ਨਾਲ ਗੱਡੀ ਲੈ ਜਾਓ ਕੇ। ਮੈਂ ਕਿਹਾ ਅਸੀਂ ਗੱਡੀ ਕੀ ਵੱਢਣੀ ਆ, ਸਾਨੂੰ ਤਾਂ ਊਈਂ ਬੁਰੀ ਲੱਗਦੀ ਆ ਇਹ। ਬਿਰਧ ਬੰਦਾ ਮੈਂ ਚਲਾਊ ਕਿਹੜਾ, ਮੇਰਾ ਮੁੰਡਾ ਆ ਰਹੀ ਆ। ਮੈਂ ਕਿਹਾ ਉਹ ਮੈਥੋਂ ਦਿਹਾੜੀ ਨਾ ਹੋਵੇ ਕਾਰੋਬਾਰ, ਮੇਰੀ ਤਾਂ ਇਹਨਾਂ 'ਤੇ ਹੀ ਜੂਨ ਸੀ।
ਤੁਹਾਡਾ ਮੁੰਡਾ ਕੀ ਕਰਦਾ ਜੀ?
ਕਿਹੜਾ ਇਹ?
ਹਾਂ,
ਇਹ ਤਾਂ ਜੀ ਉਦੋਂ ਤਾਂ ਕੀ ਹੁੰਦਾ ਜੀ, ਇਹ ਤਾਂ ਜੰਗਲਾਤ ਵਾਲੇ ਦਰੋਗੇ ਨਾਲ ਆਇਆ, ਉਹ ਦਰਖਤ ਲਾਉਂਦੇ ਆ ਸੜਕ 'ਤੇ।
ਲੱਤਾਂ ਨਹੀਂ ਕੰਮ ਕਰਦੀਆਂ, ਲੱਤਾਂ ਮਰੀਆਂ, ਖਰੌੜੀਆਂ ਤੁਰਦਾ ਹੈ।
ਹਾਂ, ਖਿਡੌਣੀਆਂ ਤੇ ਤੁਰਦਾ ਜੀ।
ਤੇ ਫਿਰ ਟਾਈਮ ਪਾਸ ਕਿਵੇਂ ਕਰਦੇ ਹੋ ਤੁਸੀਂ?
ਬਸ ਇਹਨਾਂ ਤੇ ਕਰਦੇ ਸੀ, ਆ ਮਾਲਕ ਹੀ ਕਰਦੇ ਸੀ ਟਾਈਮ ਪਾਸ। ਕੋਈ ਲੇੜਾ ਮੇਮਣਾ ਵੇਚ ਦਿੰਦੇ, ਇਹ ਟਾਈਮ ਖਾਈ ਜਾਂਦੇ ਬਸ। ਹੋਰ ਕੋਈ ਸਾਡੇ ਕੋਲ ਕੋਈ ਜਾਇਦਾਦ ਨਹੀਂ, ਕੋਈ ਚੀਜ਼ ਨਹੀਂ, ਬਸ ਹੱਥਾਂ ਦੀ ਕਾਰ ਆ ਸਾਡੀ।
ਜਿਹੜੀ ਗੱਡੀ ਚੜਾਉਣ ਵਾਲਾ ਮੁੰਡਾ ਸੀ, ਉਹਨੇ ਵੈਸੇ ਕਾਰ ਤੇਜ਼ ਭਜਾਈ ਸੀ, ਕੋਈ ਦਾਰੂ ਪੀਤੀ, ਨਸ਼ਾ, ਗੱਲ ਕੀ, ਕੁਛ ਤਾਂ ਦੱਸਿਆ ਹੋਣਾ।
ਨਾ, ਕੁਛ ਨਹੀਂ ਦੱਸਿਆ ਜੀ, ਨਾ ਹੀ ਉਦੋਂ ਇਕੱਠ ਹੋਇਆ। ਉਹ ਤਾਂ ਆਪਦੀ ਜਾਨ ਲੈ ਕੇ ਤੇ ਕਿਹੜਾ mansa ਵੱਜਾ, ਕਿਸੇ ਨੂੰ ਮੋਟਰਸਾਈਕਲ 'ਤੇ ਹੱਥ ਦੇ ਕੇ ਤੇ ਚੜ੍ਹ ਗਿਆ।
ਤੇ ਮਗਰੋਂ ਨਾ ਤਾਂ ਸਾਰੀ ਹਸਪਤਾਲ ਆ ਗਈ, ਆਹ ਪਿੰਡ ਆ ਗਿਆ ਜੀ, ਆਹ ਸਾਡੇ ਕੋਲ ਆ ਇੱਕ ਉਹ ਸੂਏ ਦੇ ਨਾਲ ਪਿੰਡ ਮਾਖਾ, ਉਹ ਆ ਗਿਆ ਸਾਰਾ, ਨਾ ਸਾਡਾ ਪਿੰਡ ਵਗ ਗਿਆ ਸਾਰਾ। ਉੱਥੇ ਤਾਂ ਦੁਨੀਆ ਹੀ ਇਕੱਠੀ ਹੋ ਗਈ, ਕਹਿੰਦੇ ਬੜਾ ਬੜਾ ਅਨਰਥ ਹੋਇਆ।
ਹੁਣ ਤੁਸੀਂ ਫਿਰ ਕੇਸ ਕੀਤਾ ਹੋਇਆ?
ਹਾਂ, ਕੇਸ ਕਰਿਆ ਜੀ।
ਮਹਿਕਮੇ ਨੇ ਕੋਈ ਮੁਆਵਜ਼ਾ ਦੇਣ ਦੀ ਗੱਲ ਕਹੀ ਹੈ ਕੁਛ? ਮਹਿਕਮਾ ਕਹਿੰਦਾ ਵੀ ਕੋਈ ਪੈਸਾ ਟਕਾ ਦੇਵਾਂਗੇ ਅਸੀਂ?
ਹਾਂ, ਕਹਿੰਦੇ ਦਵਾਵਾਂਗੇ ਜੀ।
ਐਮਐਲਏ ਗੁਰਪ੍ਰੀਤ ਬਨਾਲੀ ਨੂੰ ਮਿਲੇ ਹੋ ਤੁਸੀਂ, ਕੀ ਕਹਿੰਦੇ ਉਹ?
ਨਾ ਮਿਲੇ ਨਹੀਂ ਜੀ, ਉਹਨੂੰ ਨਹੀਂ ਮਿਲੇ।
ਹੁਣ ਫਿਰ ਗੁਜ਼ਾਰਾ ਕਿਵੇਂ ਕਰੋਗੇ? ਘਾਟਾ ਹੀ ਬਹੁਤ ਵੱਡਾ ਪੈ ਗਿਆ।
ਬੜਾ ਵੱਡਾ ਪੈ ਗਿਆ ਜੀ, ਬੜਾ ਵੱਡਾ। ਇਹਨਾਂ ਦੀ ਰੋਜੀ ਸੀ ਸਾਡੀ, ਇਹਨਾਂ ਤੋਂ ਟੁਕੜਾ ਖਾਂਦੇ ਸੀ, ਲੇੜਾ ਮੇਮਣਾ ਵੇਚ ਦਿੰਦੇ ਕੋਈ ਵਪਾਰੀਆਂ ਨੂੰ ਤੇ 10 ਰੁਪਏ ਆਪਦੀ ਕਣਕ ਲਿਆਉਂਦੇ, ਰੋਟੀ ਖਾਈ ਜਾਂਦੇ ਸੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਤਾਂ ਉਹਨਾਂ ਨੂੰ ਇਹ ਚੀਜ਼ ਵੀ ਆਖੀ ਆ ਵੀ ਸਾਨੂੰ ਤਾਂ ਭਾਈ ਅਸੀਂ ਤੁਹਾਡੇ ਨਾਲ ਰਾਜੀ ਬੰਦਾ ਕਰ ਲਾਂਗੇ ਤੇ ਸਾਨੂੰ ਤਾਂ ਉਨੇ ਪਸ਼ੂ ਲੈ ਕੇ ਦੇ ਦਿਓ, ਮਹਿੰਗੇ ਲਓ ਸਸਤੇ ਲਓ, ਸਾਨੂੰ ਉਨੇ ਪਸ਼ੂ ਦੇ ਦਿਓ, ਸਾਡਾ ਰਾਜੀ ਬੰਦਾ। ਉਹਨਾਂ ਨੇ ਕੋਈ ਗੱਲ ਨਹੀਂ ਕਰੀ, ਉਹ ਕਹਿੰਦੇ ਲੱਖ ਰੁਪਈਆ ਤੇ ਗੱਡੀ ਲੈ ਜਾਓ, ਗੱਡੀ 'ਤੇ ਅਸੀਂ ਲੈ ਜਾਂਦੇ ਨਹੀਂ।
ਗੱਡੀ ਗਰੀਬ ਬੰਦੇ ਤੇ ਦਿਹਾੜੀਦਾਰ ਬੰਦੇ ਗੱਡੀ ਕੀ ਕਰਨੀ ਹੈ ਤੁਸੀਂ?
ਕੌਣ ਚਲਾਊ ਉਹਨੂੰ, ਕੌਣ ਜੀ ਚਲਾਊਗਾ ਕੌਣ? ਹਾਂ, ਅਸੀਂ ਗੱਡੀ ਤੋਂ ਕਿਹੜਾ ਤੇ ਫਿਰ ਬੁੱਚੀ ਫਿਰਦਾ ਜੇ ਸਮਝੌਤਾ ਹੋਇਆ ਨਹੀਂ।
ਜਿਹੜਾ ਪਸ਼ੂ ਫੱਟੜ ਹੋਇਆ ਉਹਦੀ ਦਵਾਈ ਤੇ ਵੀ ਖਰਚਾ ਆਉਂਦਾ ਹੋਊ, ਉਹਦੀ ਦਵਾਈ ਦਾ ਫਿਰ ਖਰਚਾ ਕਿਹਨੇ ਦਿੱਤਾ ਹੈਗਾ?
ਅਸੀਂ ਦਿੰਦੇ ਹਾਂ ਜੀ, ਅਸੀਂ ਟੀਕੇ ਲਵਾਉਂਦੇ ਹਾਂ ਉਹਨਾਂ ਦੇ, ਅਸੀਂ ਦਿੰਦੇ ਹਾਂ। ਡਾਕਟਰ ਸਾਡੇ ਪਿੰਡ ਦੇ ਆ, ਉਹਨਾਂ ਨੂੰ ਦਿੰਦੇ ਹਾਂ ਪੈਸੇ ਟੀਕੇ ਲਵਾਈਆਂ ਦੇ।
ਪਸ਼ੂ ਜਿਹੜੇ ਨਾ ਫੱਟੜ ਘਰੇ ਖੜੇ ਆ, ਮੈਂ ਦੇਖਿਆ ਉਹਨਾਂ ਦੇ ਉੱਪਰ ਛੱਤ ਨਹੀਂ ਹੈਗੀ, ਕਾਗਜ਼ ਪਾਇਆ ਹੋਇਆ ਤੁਸੀਂ, ਗਰਮੀ ਬਹੁਤ ਹੈ।
ਹਾਂ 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 ਹਾਂ।
ਕੀ ਗੱਲ, ਛੱਤ ਪਾਉਣ ਨੂੰ ਪੈਸੇ ਨਹੀਂ ਜਾਂ ਕੀ ਗੱਲ ਹੈ?
ਪੈਸੇ ਨਹੀਂ ਜੀ, ਪੈਸੇ ਨਹੀਂ, ਗਰੀਬਾਂ ਕੋਲੇ ਪੈਸੇ ਕਿੱਥੋਂ ਆਉਣ? ਉਹ ਤਾਂ ਊਂ ਪੱਲੀਆਂ ਜਿਹੀਆਂ ਨਾਲ ਅਸੀਂ ਛਾਂ ਕਰੀ ਆ ਵੀ ਅੱਜ ਜਿਵੇਂ ਆਪਾਂ ਛਾਵੇਂ ਬੈਠੇ ਹਾਂ।
ਗਰਮੀ ਬਹੁਤ ਹੈ ਜੀ, ਇਹ ਤਾਂ ਗਰਮੀ 'ਚ ਪਸ਼ੂਆਂ ਨੂੰ ਖੜਨਾ ਬਹੁਤ ਔਖਾ ਹੈਗਾ।
ਹਾਂ, ਗਰਮੀ। ਹਾਂ ਹਾਂ, ਖੜਨਾ ਤਾਂ ਬਹੁਤ ਆ, ਫਿਰ ਹੁਣ ਕੀ ਬਣੇ ਜੀ, ਜਦੋਂ ਕੋਈ ਜੇਬ 'ਚ ਨਹੀਂ ਕੋਈ ਚੀਜ਼।
ਤੁਹਾਡੀ ਮੰਗ ਇਹ ਹੈ ਵੀ ਅਸੀਂ ਕੋਈ ਕੇਸ ਨਹੀਂ ਕਰਨਾ, ਸਾਨੂੰ ਜਾਂ ਤਾਂ ਉਹਨੇ ਪਸ਼ੂ ਲਿਆ ਦੇਣ ਜਾਂ ਉਹਨੇ ਪਸ਼ੂਆਂ ਦਾ ਪੂਰਾ ਮੁੱਲ ਦੇ ਦੇਣ।
ਹਾਂ ਹਾਂ, ਜਾਂ ਪੂਰਾ ਮੁੱਲ ਜੀ।
ਤੁਹਾਡੇ ਪਿੰਡ ਦੀ ਪੰਚਾਇਤ ਉਹਨਾਂ ਦੇ ਪਿੰਡ ਦੀ ਪੰਚਾਇਤ ਦੇ ਵਿੱਚ ਕੋਈ ਗੱਲਬਾਤ ਹੋਈ ਹੋਊ, ਥਾਣੇ ਗਏ ਹੋਵੋਗੇ, ਉਹਨਾਂ ਨੇ ਕੁਝ ਕਿਹਾ ਹੋਊ, ਉਹ ਦੱਸੋ।
ਇਹੀ ਕਹਿੰਦੇ ਸੀ ਜੀ ਕਿ ਬਸ ਇੰਨੇ ਕੁ ਰੁਪਈਏ ਦਿੰਦੇ ਹਾਂ ਤੁਹਾਨੂੰ, ਤੇ ਸਾਡੀ ਪੰਚਾਇਤ ਕਹਿੰਦੀ ਵੀ ਅਸੀਂ 5 ਲੱਖ ਲਵਾ, 5 ਲੱਖ ਦਾ ਨੁਕਸਾਨ ਹੋਣਾ ਇਹਨਾਂ ਗਰੀਬਾਂ ਦਾ, 5 ਲੱਖ ਰੁਪਈਆ ਲਵਾਂਗੇ ਅਸੀਂ, ਤੇ ਨਹੀਂ ਭਾਈ ਜਿਵੇਂ ਤੁਹਾਡੀ ਮਰਜ਼ੀ ਕਰ ਲਓ, ਜਿਵੇਂ ਕਰਨੀ ਆ ਤੁਸੀਂ, ਤੇ ਜਿੰਨੀ ਅਸੀਂ ਜਿਹੜੀ ਕਾਰੋਬਾਰ ਸਾਥੋਂ ਹੋਈ ਅਸੀਂ ਆਪ ਦੀ ਆਪ ਕਰਾਂਗੇ, ਸਾਡੀ ਪਿੰਡ ਦੀ ਪੰਚਾਇਤ ਕਹਿੰਦੀ।
ਤੁਹਾਡੇ ਪਿੰਡ ਦੀ ਪੰਚਾਇਤ ਦਾ ਵੀ ਪੂਰਾ ਸਹਿਯੋਗ ਹੈ ਤੇ ਥਾਣੇ ਵਾਲੇ ਵੀ ਤੁਹਾਨੂੰ ਪੂਰਾ ਸਹਿਯੋਗ ਦਿੰਦੇ ਆ?
ਹਾਂ ਹਾਂ, ਹਾਂ, ਦਿੰਦੇ ਆ ਜੀ। ਉਹ ਵੀ ਕਹਿੰਦੇ ਆ, ਕੋਈ ਇਹ ਗਰੀਬ ਜਮੇ ਮਾਰੇ ਗਏ, ਇਹ ਕੀ ਕਰਨਾ, ਕਿੱਧਰ ਜਾਣਾ, ਕਿਹੜੇ ਖੂਹ ਤੇ ਜੇ ਡਿੱਗਣੇ ਇਹ।
ਹੁਣ ਸਮਝੌਤਾ ਹੋ ਹੀ ਜਾਂਦਾ, ਥਾਣੇ ਵਾਲੇ ਨੇ ਹੁਣ ਬੁਲਾਇਆ ਤੁਹਾਨੂੰ ਇੱਕ ਦੋ ਦਿਨਾਂ 'ਚ ਵੀ ਕੀ ਆ, ਉਹਨਾਂ ਦਾ ਸੁਨੇਹਾ ਉਧਰੋਂ ਆਇਆ ਹੋਵੇ, ਕੋਈ ਆਇਆ ਤੁਹਾਡੇ ਕੋਲੇ?
ਹਾਂ ਜੀ, ਕੱਲ੍ਹ ਆਏ ਸੀ। ਹਾਂ, ਕੱਲ੍ਹ ਆਏ ਸੀ।
ਠੀਕ ਹੈ, ਤੁਸੀਂ ਕੀ ਮੰਗ ਕਰਦੇ ਹੋ ਵੀ ਸਾਡੇ ਪਸ਼ੂਆਂ ਦਾ ਇੱਕ ਤਾਂ ਮੁਆਵਜ਼ਾ ਦੇ ਦੇ ਜਾਂ ਉਹਨੇ ਪਸ਼ੂ ਲੈ ਕੇ ਦੇ ਦੇਣ, ਤੁਹਾਡਾ ਸਮਝੌਤਾ ਹੈ?
ਹਾਂ, ਸਮਝੌਤਾ ਜੀ।
ਅਸੀਂ ਪਹਿਲਾਂ ਗੱਲ ਕੀਤੀ ਸੀਗੀ, ਇਹ ਉਹਨਾਂ ਦੇ ਕਾਕਾ ਜੀ ਆ ਮੰਗਾ ਸਿੰਘ, ਜਿਹੜਾ ਪਸ਼ੂਆਂ ਦਾ ਨੁਕਸਾਨ ਹੋਇਆ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਦੀ ਸਰਕਾਰ ਤੋਂ ਮੰਗ ਕੀ ਹੈ ਜਾਂ ਪਸ਼ੂ ਪਾਲਣ ਮਹਿਕਮੇ ਤੋਂ ਕੀ ਮੰਗ ਕਰਦੇ ਹੈ। ਹਾਂ ਬਾਈ ਜੀ, ਕੀ ਮਹਿਕਮੇ ਤੋਂ ਤੁਹਾਡੀ ਕੀ ਮੰਗ ਹੈ ਜਾਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਮੰਗ ਇਹੀ ਹੈ ਵੀ ਜਿਹੜਾ ਮਾਲ ਪਸ਼ੂ ਇਹ ਗੁਜ਼ਰਿਆ ਗਿਆ ਜਾਂ ਐਕਸੀਡੈਂਟ ਦੇ ਨਾਲ ਉਹ ਘਾਟਾ ਪਿਆ ਆਪਾਂ ਨੂੰ, ਵੀ ਇਹਦੇ ਨਾਲ ਮੁਆਵਜ਼ਾ ਮਿਲ ਜੇ ਪੂਰਾ ਵਧੀਆ। ਜਿਹੜੇ ਪਸ਼ੂ ਫੱਟੜ ਨੇਗੇ ਉਹਨਾਂ ਦਾ ਕੋਈ ਸ਼ੈੱਡ ਸੁੱਡ ਵਗੈਰਾ ਦੀ ਸਹਾਇਤਾ ਮਿਲ ਜੇ, ਤਾਂ ਜੋ ਇਹ ਬਾਰਿਸ਼ਾਂ ਬੂਰਸ਼ਾਂ ਪਈ ਜਾਂਦੀਆਂ ਜਾਂ ਧੁੱਪ ਆ ਗਈ ਜਾਂ ਕੋਈ ਅੱਗੇ ਸਿਆਲ ਆਊਗਾ, ਉਹਦੇ ਵਾਸਤੇ ਵੀ ਸਹਾਇਤਾ ਮਿਲ ਜੇ ਤਾਂ ਸ਼ੈੱਡ ਪੈ ਜੇ ਵਧੀਆ। ਬਾਕੀ ਜਿਹੜੀ ਸਰਕਾਰ ਹੈਗੀ, ਪੰਜਾਬ ਸਰਕਾਰ ਨੂੰ ਅਸੀਂ ਤਾਂ ਬੇਨਤੀ ਕਰਦੇ ਹੈਗੇ ਇੱਕ ਵੀ ਜੇ ਕੋਈ ਇਹਨਾਂ ਵਾਸਤੇ ਮੁਆਵਜ਼ਾ ਜਾਂ ਕੋਈ ਪਸ਼ੂ ਪਾਲਣ ਵਿਭਾਗ ਵੱਲੋਂ ਜਾਂ ਕਿਸੇ ਹੋਰ ਸੰਸਥਾ ਵੱਲੋਂ ਵੀ ਹੈਗੀ ਆ ਮੰਗ ਵੀ ਜੇ ਸਾਨੂੰ ਕੋਈ ਸਹਾਇਤਾ ਪੂਰੀ ਫੁੱਲ ਦਿੱਤੀ ਜਾਵੇ ਇਹਨਾਂ ਦੀ। ਕਿਉਂ ਸਾਰੇ ਪਸ਼ੂ ਸੀਗੇ ਜਿਵੇਂ 50 ਤੋਂ 30 35 ਪਸ਼ੂ ਸੀਗੇ ਜਿਹੜੇ ਉਹ ਵਿੱਚੇ ਡੈਥ ਹੋ ਗਈ ਉਹਨਾਂ ਦੀ, ਵਿੱਚੇ ਜ਼ਖਮੀ ਪਏ ਨੇ ਘਰੇ, ਉਹ ਉਹਨਾਂ ਦਾ ਇਲਾਜ ਚੱਲੀ ਜਾਂਦਾ ਗਾ, ਵੀ ਉਹਨਾਂ ਦਾ ਖਰਚਾ ਵੀ ਅਸੀਂ ਆਪਣੇ ਆਪ ਦੇ ਘਰੋਂ ਕਰੀ ਜਾਂਦੇ ਹੈਗੇ ਹਜੇ ਵਿਚਾਰਿਆਂ ਦਾ।
ਬਾਕੀ ਪਸ਼ੂਆਂ ਦੀ ਛੱਤ ਵੀ ਤੁਹਾਡੇ ਤੋਂ ਮਤਲਬ ਉੱਥੇ ਕਾਗਜ਼ ਵਗੈਰਾ ਹੀ ਪਾਇਆ ਹੋਇਆ।
ਹਾਂ, ਉਹ ਕਾਗਜ਼ ਵਗੈਰਾ ਪਾਇਆ ਹੋਇਆ, ਕਿਉਂ ਐਂ ਸੀ ਵੀ ਇਹਨਾਂ ਦੇ ਸਹਾਰੇ 'ਤੇ ਹੀ ਜੀਵਨ ਗੁਜ਼ਰ ਬਸਰ ਹੁੰਦਾ ਗਾ ਇਹ, ਅਤੇ ਤਾਂ ਕਰਕੇ ਸੀਗਾ ਵੀ ਜੇ ਚੱਲ ਸਹਾਇਤਾ ਹੋਣੀ ਚਾਹੀਦੀ ਹੈ ਇਹ ਕਿਰਪਾ ਨਾਲ।
ਤੇ ਬਾਕੀ ਤੁਸੀਂ ਵੀ ਅਪਾਹਜ ਹੋ ਜਿਵੇਂ ਮੈਂ ਦੇਖ ਹੀ ਰਿਹਾਗਾ, ਤੇ ਤੁਸੀਂ ਵੀ ਪਰਿਵਾਰ ਦੀ ਕੋਈ ਮਦਦ ਤੁਹਾਡੇ ਤੋਂ ਵੀ ਹੁੰਦੀ ਨਹੀਂ, ਦੇਖੋ ਮਸਾਂ ਹੀ ਗੁਜ਼ਾਰਾ ਹੁੰਦਾ ਹੋਊਗਾ। ਤੇ ਤੁਸੀਂ ਆਪਦੇ ਲਈ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕਿਸੇ ਚੀਜ਼ ਦੀ ਜ਼ਰੂਰਤ ਹੈ?
ਨਹੀਂ, ਜ਼ਰੂਰਤ ਤਾਂ ਇਹੀ ਹੈ ਵੀ ਬਸ ਇਹਨਾਂ ਦੇ ਸਹਾਰੇ 'ਤੇ ਸਾਡਾ ਜੀਵਨ ਬਸਰ ਹੁੰਦਾ ਸੀ ਵਧੀਆ ਹੈ, ਵੀ ਇਹੀ ਅਸੀਂ ਤਾਂ ਮੰਗ ਕਰਦੇ ਵੀ ਇਹਨਾਂ ਦੀ ਸਾਨੂੰ ਹੋਰ ਮੁਆਵਜ਼ਾ ਮਿਲ ਜੇ ਤਾਂ ਕਿ ਜਿਹੜਾ ਅੱਗੇ ਵਾਲਾ ਆਉਣ ਵਾਲਾ ਟਾਈਮ ਵਧੀਆ ਉਹ ਗੁਜ਼ਰ ਹੋ ਜੇ।
ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਨਾ ਹੋਣ ਕਿਸੇ ਨਾਲ, ਉਹਦੇ ਲਈ ਤੁਸੀਂ ਮਾਲ ਦੀ ਮਤਲਬ ਰਾਖੀ ਦੇ ਲਈ ਸਰਕਾਰ ਤੋਂ ਕੀ ਮਦਦ ਮੰਗਦੇ ਹੋ?
ਅਸੀਂ ਤਾਂ ਸਰਕਾਰ ਕੋਲ ਅੱਗੇ ਇਹੀ ਮੰਗ ਕਰਦੇ ਵੀ ਜਾਂ ਪਸ਼ੂ ਪਾਲਣ ਵਿਭਾਗ ਕੋਲੇ ਜਾਂ ਕਿਸੇ ਹੋਰ ਅਦਾਰੇ ਕੋਲੇ, ਸਰਕਾਰੀ ਅਦਾਰੇ ਕੋਲੇ, ਜਿਹੜੇ ਇਹੋ ਜਿਹੇ ਸੰਸਥਾ ਨੇ ਕੋਈ ਇਹੋ ਜਿਹੇ ਵੀ ਸੜਕਾਂ 'ਤੇ ਮਾਲ ਚਾਰਨ ਨੂੰ ਵੀ ਕਿਸੇ ਪਾਸੇ ਹੈ ਨਹੀਂ, ਕੋਈ ਜਗ੍ਹਾ ਹੈ ਨਹੀਂ, ਸੂਏ ਕੱਸੀਆਂ ਰਹਿ ਗਈਆਂ, ਹਾਈਵੇ ਰੋਡ ਰਹਿ ਗਏ। ਇਹਨਾਂ ਦੇ ਕਾਰਨ ਕਰਕੇ ਕਿਤੇ ਵੀ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦੇ ਮੁਫਤ ਬੀਮੇ ਕੀਤੇ ਜਾਣ। ਜੇ ਕੋਈ ਹੋਰ ਵੀ ਸਕੀਮ ਲਾਗੂ ਹੈਗੀ ਗਰੀਬ ਆਦਮੀ, ਇਹ ਮਾਲ ਚਾਰਨ ਵਾਲੇ ਬੰਦੇ ਜਿਹੜੇ ਇਹ ਜ਼ਿਆਦਾਤਰ ਅਨਪੜ੍ਹ ਹੀ ਹੁੰਦੇ ਹੈਗੇ, ਇਹ ਜ਼ਿਆਦਾਤਰ ਅਨਪੜ੍ਹ ਹੋਣ ਕਾਰਨ ਕਰਕੇ ਇਹਨਾਂ ਨੂੰ ਕਿਸੇ ਸਕੀਮ ਦਾ ਪਤਾ ਨਹੀਂ ਹੁੰਦਾ ਕਿਸੇ ਵੀ ਸਕੀਮ ਦਾ, ਵੀ ਕੋਈ ਇਹਨਾਂ ਦਾ ਇਹੋ ਜਿਹਾ ਨੁਮਾਇੰਦਾ ਕੋਈ ਸਰਕਾਰ ਦਾ ਜਾਂ ਪਸ਼ੂ ਪਾਲਣ ਵਿਭਾਗ ਵੱਲੋਂ ਕੋਈ ਆਵੇ ਤਾਂ ਇਹਨਾਂ ਦੇ ਫਰੀ ਬੀਮੇ ਹੋਣ ਅਤੇ ਫਰੀ ਕੋਈ ਦਵਾਈ ਬੂਟੀ ਦਾ ਜਾਂ ਕੋਈ ਇਹੋ ਜਿਹੀਆਂ ਸਕੀਮਾਂ ਹੋਣ ਤਾਂ ਇਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ। ਅਤੇ ਇੱਕ ਦਵਾਈ ਦਵੂਈ ਦਾ ਜਿਹੜਾ ਚੱਕਰ ਹੈਗਾ ਵੀ ਦਵਾਈ ਫਰੀ ਦਿੱਤੀ ਜਾਵੇ ਅਤੇ ਤਾਂ ਜੋ ਕਿ ਵਧੀਆ ਇਹਨਾਂ ਦਾ ਜੀਵਨ ਬਸਰ ਹੋ ਸਕੇ।
ਇਹ ਕਹਾਣੀ ਸੀ ਜਿਹੜੀ ਮੰਗਾ ਸਿੰਘ ਗੋਰਾ ਸਿੰਘ ਨੇ ਆਪਣੀ ਜਵਾਨੀ ਸੁਣਾਈ। ਇਹ ਪਿਓ ਪੁੱਤ ਹੈ, ਪਿਓ ਇਹਦਾ ਬਜ਼ੁਰਗ ਹੈ, ਤੇ ਇਹ ਇਕੱਲਾ ਜਿਹੜਾ ਗੁਜ਼ਾਰਾ ਸੀ ਘਰ ਦਾ, ਮਾਲ ਦੇ ਪਸ਼ੂਆਂ ਦੇ ਭੇਡਾਂ ਬੱਕਰੀਆਂ ਚਾਰ ਕੇ ਉਹਨਾਂ ਦੇ ਅੱਗੇ ਮੇਮਣੇ ਲੇਲੇ ਵੇਚ ਕੇ ਮਤਲਬ ਗਰੀਬ ਪਰਿਵਾਰ ਸੀ ਜਿਹੜਾ ਦਿਹਾੜੀ ਕਰਦਾ ਸੀ ਕੁਛ ਤੇ ਆਪਦਾ ਗੁਜ਼ਾਰਾ ਕਰਦਾ ਸੀਗਾ। ਤੇ ਬਾਈ ਮੰਗਾ ਸਿੰਘ ਅਪਾਹਜ ਹੈ, ਇਹਨਾਂ ਵੱਲੋਂ ਮਤਲਬ ਕੋਈ ਖਾਸ ਕੰਮ ਨਹੀਂ ਕੀਤਾ ਜਾਂਦਾ, ਘਰ ਦੀ ਮਤਲਬ ਕਬੀਲਦਾਰੀ ਦੇ ਵਿੱਚ ਕੋਈ ਖਾਸ ਹੱਥ ਨਹੀਂ ਵਟਾਇਆ ਜਾਂਦਾ। ਕੋਈ ਅਪਾਹਜ ਬੰਦਾ ਆਪਾਂ ਨੂੰ ਵੀ ਪਤਾ ਹੈ ਕੋਈ ਖਾਸ ਕੰਮ ਨਹੀਂ ਕਰ ਸਕਦਾ।
ਇਸ ਕਰਕੇ ਇਹਨਾਂ ਦੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਪਸ਼ੂ ਪਾਲਣ ਵਿਭਾਗ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਵੈਲਫੇਅਰ ਸੁਸਾਇਟੀ ਨੂੰ ਤੇ ਦਾਨੀ ਸੱਜਣਾਂ ਨੂੰ ਕਿ ਜਿੱਥੋਂ ਤੱਕ ਹੋ ਸਕੇ ਤੁਸੀਂ ਜਿਹੜਾ ਇਹਨਾਂ ਦਾ ਮਾਲ ਫੱਟੜ ਹੈ ਉਹਦੀ ਦਵਾਈ ਦਾ ਖਰਚਾ ਚੱਕੋ। ਤੇ ਫੱਟੜ ਮਾਲ ਇੰਨੀ ਅੱਤ ਦੀ ਗਰਮੀ ਦੇ ਵਿੱਚ ਕਾਗਜ਼ਾਂ ਦੀ ਛੱਤ ਥੱਲੇ ਖੜਾ ਹੈ, ਲਿਫਾਫੇ ਕਾਗਜ਼ ਬੰਨੇ ਹੋਏ ਆ ਰੱਸੀਆਂ ਨਾਲ, ਉਹਦੇ ਥੱਲੇ ਜਿਹੜੀਆਂ ਭੇਡਾਂ ਬੱਕਰੀਆਂ ਜਿਹੜੀਆਂ ਬਚ ਗਈਆਂ, ਜਿਹੜੀਆਂ ਤੇ ਸੱਟਾਂ ਬਹੁਤ ਲੱਗੀਆਂ, ਉਹਨਾਂ ਦੀ ਦਵਾਈ ਦਾ ਇਹਨਾਂ ਕੋਲੇ ਕੋਈ ਪੈਸਾ ਨਹੀਂ। ਮਸਾਂ ਵਿਚਾਰੇ ਪਤਾ ਨਹੀਂ ਕਿੱਧਰੋਂ ਹੈਲਪ ਲੈ ਕੇ ਉਹਦੀ ਦਵਾਈ ਦਾ ਜਿਹੜਾ ਇਲਾਜ ਕਰਵਾਉਂਦੇ ਆ ਪਸ਼ੂਆਂ ਬਿਮਾਰਾਂ ਦਾ। ਇੱਕ ਤਾਂ ਉਹਦੇ ਕੋਈ ਸ਼ੈੱਡ ਦਾ ਪ੍ਰਬੰਧ ਕੀਤਾ ਜਾਵੇ, ਦੂਜਾ ਇਹਨਾਂ ਦੇ 5-4 ਲੱਖ ਦੇ ਜਿਹੜੇ ਪਸ਼ੂਆਂ ਦਾ ਨੁਕਸਾਨ ਹੋਇਆ, ਸਮਾਜ ਸੇਵੀ ਸੰਸਥਾਵਾਂ ਕਹਿ ਲਓ, ਪਸ਼ੂ ਪਾਲਣ ਵਿਭਾਗ, ਪੰਜਾਬ ਸਰਕਾਰ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾ ਸਕੇ ਤਾਂ ਕਿ ਗਰੀਬ ਪਰਿਵਾਰ ਦਾ, ਮਜ਼ਦੂਰ ਪਰਿਵਾਰ ਦਾ ਜਿਹੜਾ ਜੀਵਨ ਬਸਰ ਹੁੰਦਾ ਸੀ ਇਹ ਮਾਲ ਦੀ ਕਮਾਈ ਤੇ ਭੇਡਾਂ ਬੱਕਰੀਆਂ ਨੂੰ ਚਾਰ ਕੇ, ਉਹ ਕਮ ਸੇ ਕਮ ਜਿਹੜਾ ਘਾਟਾ ਪੂਰਾ ਹੋ ਸਕੇ। ਦੂਜੀ ਇਹਨਾਂ ਵੱਲੋਂ ਇੱਕ ਹੋਰ ਮੰਗ ਹੈ ਕਿ ਜਿਹੜੇ ਸਾਡੇ ਪਸ਼ੂ ਉਹ ਖੁੱਲੀਆਂ ਥਾਵਾਂ ਤੇ ਚਰਦੇ ਆ, ਇਹਨਾਂ ਆਪਣੇ ਕੋਲੇ ਕੋਈ ਜ਼ਮੀਨ ਨਹੀਂ ਹੁੰਦੀ, ਕੋਈ ਮੇਨ ਰੋਡ ਸੜਕ ਦੇ ਨਾਲ ਨਹਿਰਾਂ ਕੱਸੀਆਂ ਤੇ ਜਗ੍ਹਾ ਘਟਣ ਕਰਕੇ ਸੜਕਾਂ ਜਿਹੜੀਆਂ ਮੇਨ ਰੋਡ ਹੁੰਦੀਆਂ ਆਸੇ-ਪਾਸੇ ਚਰਦੇ ਆ, ਉੱਥੇ ਕਿਤੇ ਕੱਲ੍ਹ ਨੂੰ ਕੋਈ ਪ੍ਰਮਾਤਮਾ ਅਜਿਹੀ ਦੁਰਘਟਨਾ ਅਸਲ ਤਾਂ ਨਾ ਹੋਵੇ, ਪਰ ਫਿਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਮਾਲ ਭੇਡਾਂ ਪਸ਼ੂ ਚਾਰਨ ਵਾਲਿਆਂ ਦੇ ਜਿਹੜੇ ਮੁਫਤ ਬੀਮੇ ਕੀਤੇ ਜਾਣ ਤਾਂ ਕਿ ਅਜੋਕੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਨ ਵਾਲਿਆਂ ਨੂੰ ਕਮ ਸੇ ਕਮ ਬੀਮੇ ਦੀ ਜਿਹੜੀ ਸਹਾਇਤਾ ਰਾਸ਼ੀ ਮਿਲ ਸਕੇ। Cameraman ਪ੍ਰਦੀਪ ਸਿੰਘ ਦੇ ਨਾਲ IqbalSinghSidhu ਨੂੰ ਦਿਓ ਇਜਾਜ਼ਤ, ਧੰਨਵਾਦ।